ਭਾਈ ਪ੍ਰਗਟ ਸਿੰਘ ਖਾਨਪੁਰ ਜਿਹੜਾ ਗੁਰਜੀਤ ਸਿੰਘ ਖਾਲਸਾ ਲਵੇ ਗਰਮ ਪਾਣੀ ਲੈ ਕੇ ਗਿਆ ਵੀ ਸਿਰ 'ਚ ਪਾਉਣ ਵਾਸਤੇ ਉਹਦੇ, ਬਹੁਤ ਦਿਨ ਹੋ ਗਏ ਉਹਨੂੰ ਕੇਸਾਂ 'ਚ ਪਾਣੀ ਪਾਏ ਨੂੰ, ਕਿਉਂਕਿ ਪਝੱਤਰ ਦਿਨ ਹੋ ਗਏ, ਲਗਭਗ ਪਝੱਤਰ ਦਿਨਾਂ ਤੋਂ ਗੁਰਜੀਤ ਸਿੰਘ ਇਸ ਟਾਵਰ ਤੇ ਇਸ ਜਗ੍ਹਾ ਤੇ ਬੈਠਾ ਹੈ, ਜੋ ਚਾਰ ਸੌ ਫੁੱਟ ਦੇ ਤਕਰੀਬਨ ਹੈ। ਇਹ ਪ੍ਰਗਟ ਸਿੰਘ ਹੁਣ ਪਾਣੀ ਦਾ ਗਰਮ ਦਾ ਲੈ ਕੇ ਗਿਆ ਉਹਦੇ ਵਾਸਤੇ, ਬੜਾ ਔਖਾ ਹੋ ਕੇ ਜਾ ਰਿਹਾ ਹੈ। ਧੰਨ ਹੈ ਇਹ ਗੁਰੂ ਦਾ ਸਿੰਘ ਜਿਹੜਾ ਐਡੀ ਮਿਹਨਤ ਨਾਲ ਦੇਖੋ ਉਹਨੂੰ ਇਹ ਜਿਹੇ ਠੰਡ ਦੇ ਵਿੱਚ ਉੱਥੇ ਜਾ ਰਿਹਾ ਹੈ। ਭਾਈ ਗੁਰਜੀਤ ਸਿੰਘ ਨੂੰ ਅੱਜ ਸਾਧ ਸੰਗਤ ਜੀ ਪਝੱਤਰ ਛਿਹੱਤਰ ਦਿਨ ਹੋ ਗਏ, ਗਿਣਤੀ ਤੋਂ ਬਾਹਰ ਹੋ ਗਿਆ ਕੰਮ, ਪਰ ਸਿੱਖ ਕੌਮ ਜਾਗ ਨਹੀਂ ਰਹੀ। ਉਹ ਗੁਰੂ ਦੇ ਪਿਆਰ 'ਚ ਬੈਠਾ ਹੈ। ਸਿੱਖ ਪਤਾ ਨਹੀਂ ਕੀ ਹੈ, ਗੁਰੂ ਦਾ ਪਿਆਰ ਨਹੀਂ ਹੈਗਾ, ਸਿੱਖਾਂ ਦਾ ਕਾਨੂੰਨ ਬਣਵਾਉਣਾ ਨਹੀਂ ਚਾਹੁੰਦੇ। ਸੋ ਸਾਧ ਸੰਗਤ ਜੀ, ਆ ਅੱਜ ਸੰਗਤਾਂ ਆਉਂਦੀਆਂ ਨੇ ਬਸ ਇਸ ਤਰ੍ਹਾਂ ਇਹ ਦਰਸ਼ਨ ਕਰਕੇ ਆ ਪਟਿਆਲੇ ਤੋਂ ਆਏ ਨੇ, ਹੋਰ ਸਾਰੇ ਮੁੜ ਜਾਂਦੇ ਨੇ। ਹੂੰ ਪਰ ਜਿਸ ਤਰ੍ਹਾਂ ਆਉਣਾ ਚਾਹੀਦਾ ਸਿੱਖਾਂ ਨੂੰ, ਜਿਵੇਂ ਡੱਲੇਵਾਲ ਸਾਹਿਬ ਲਵੇ ਜਾ ਰਹੇ ਨੇ, ਬਸ ਇੱਕ ਤਾਂ ਇਹ ਤੋਂ ਪਤਾ ਲੱਗਦਾ ਮਰਨ ਵਾਲੇ ਦੀ ਜਾਂਦੇ ਨੇ। ਜਦੋਂ ਬੰਦਾ ਮਰ ਜਾਂਦਾ ਫੇਰ ਇਕੱਠ ਕਰਦੇ ਨੇ, ਜਾਂ ਮਰਨ ਦੀ ਤਿਆਰੀ ਕਰਦਾ। ਜਿਵੇਂ ਜਿਵੇਂ ਆਪਣਾ ਭਾਈ ਹੁਣ ਡੱਲੇਵਾਲ ਸਾਹਿਬ ਮਰਨ ਵਰਤ ਤੇ ਬੈਠੇ ਨੇ, ਉੱਥੇ ਜਾ ਰਹੇ ਨੇ ਸਿੱਖ। ਹੁਣ ਇਹ ਇਹੀ ਚਾਹੁੰਦੇ ਨੇ ਫਿਰ ਵੀ ਇਹ ਸਿੰਘ ਵੀ ਮਰਨ ਵਰਤ ਰੱਖੇ ਜਾਂ ਮਰੇ। ਹੈਂ ਅਸੀਂ ਉਹਨੂੰ ਰੋਕਿਆ ਮਰਨ ਤੋਂ ਵੀ ਭਾਈ ਸਿੱਖਾਂ ਨੇ ਮਰਨਾ ਨਹੀਂ, ਆਪਾਂ ਸੰਘਰਸ਼ ਲੜਨਾ। ਪਰ ਸਾਧ ਸੰਗਤ ਜੀ, ਜਿਹੜੇ ਉਦੋਂ ਮਰਨ ਦਾ ਆਦੇਸ਼ ਦੇ ਕੇ ਗਏ ਤੇ ਪੰਜ ਸਿੰਘ, ਪੰਜ ਸਿੰਘਾਂ ਨੇ ਭਾਈ ਗੁਰਜੀਤ ਸਿੰਘ ਖਾਲਸਾ ਨੂੰ ਆਖਿਆ ਸੀ, ਉਹਨਾਂ ਨੇ ਐਲਾਨ ਕਰਤਾ ਸੀ ਮੈਂ ਗੋਲੀ ਮਾਰ ਕੇ ਮਰ ਜੂੰਗਾ। ਉਹਨਾਂ ਨੇ ਆਖਿਆ ਸੀ ਵੀ ਤੁਸੀਂ ਮਰਨਾ ਨਹੀਂ, ਅਸੀਂ ਤੁਹਾਡਾ ਸਾਥ ਦੇਵਾਂਗੇ ਡਟ ਕੇ, ਗੁਰਜੀਤ ਸਿੰਘ ਖਾਲਸਾ ਦਾ ਵੀ ਸਾਥ ਦੇਵਾਂਗੇ ਡਟ ਕੇ। ਪਰ ਉਹ ਅੱਜ ਦੁੱਖ ਇਹ ਗੱਲ ਦਾ ਵੀ ਜਿਹੜੇ ਉਹ ਪੰਜ ਸਿੰਘਾਂ ਨੇ ਆਦੇਸ਼ ਕਰਿਆ ਸੀ, ਉਹ ਕਦੇ ਉਰੇ ਆ ਕੇ ਉਹਨਾਂ ਨੇ ਪੈਰ ਨਹੀਂ ਪਾਇਆ। ਆਹ ਸੰਗਤਾਂ ਆ ਜਾਂਦੀਆਂ ਨੇ, ਬੀਬੀਆਂ ਆਉਂਦੇ ਨੇ, ਆ ਬੰਦੇ ਸਿੰਘ, ਪਰ ਉਹ ਸਿੰਘ ਨਹੀਂ ਆਏ ਮੁੜ ਕੇ ਜਿਹੜਿਆਂ ਨੇ ਆਦੇਸ਼ ਕੀਤਾ ਸੀ। ਦੇਖੋ ਸਾਡੀ ਸਿੱਖੀ ਦਾ ਕੀ ਹਾਲਤ ਹੈ। ਜਿਹੜੇ ਪੰਜ ਸਿੰਘ ਬਣ ਕੇ ਜਿਨ੍ਹਾਂ ਨੇ ਆਦੇਸ਼ ਕੀਤਾ ਸੀ ਸਟੇਜ ਤੇ ਖੜ ਕੇ ਉਹਨੂੰ, ਭਾਈ ਤੂੰ ਇਹ ਕੰਮ ਨਹੀਂ ਕਰਨਾ, ਖਾਲਸਾ ਜੀ ਤੁਸੀਂ ਇਹ ਮਰਨਾ ਨਹੀਂ, ਪਰ ਉਹ ਨਹੀਂ ਮੁੜ ਕੇ ਆਏ। ਸਾਧ ਸੰਗਤ ਜੀ, ਅੱਜ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜੇ ਨੇ। ਸਾਧ ਸੰਗਤ ਜੀ, ਸਾਹਿਬਜ਼ਾਦਿਆਂ ਨੇ ਸ਼ਹੀਦੀਆਂ ਕਿਸ ਕੰਮ ਲਈ ਦਿੱਤੀਆਂ ਤੀਆਂ? ਸਾਡੇ ਗੁਰੂ ਲਈ ਦਿੱਤੀਆਂ ਤੀਆਂ, ਗੁਰੂ ਸਿਧਾਂਤਾਂ ਲਈ ਦਿੱਤੀਆਂ ਤੀਆਂ। ਅੱਜ ਸਾਡਾ ਜਿਹੜਾ ਗੁਰੂ ਹੈ, ਦੁਸ਼ਮਣਾਂ ਨੇ ਪੰਜ ਸੌ ਵਾਰ ਉਹਦੀ ਬੇਅਦਬੀ ਕਰਕੇ ਉਹਨੂੰ ਬੇਅਦਬ ਕੀਤਾ ਗਿਆ। ਲਗਾਤਾਰ ਹੋ ਰਹੀ ਹੈ, ਮੋਰਚੇ ਦੌਰਾਨ ਵੀ ਤਿੰਨ ਵਾਰ ਹੋ ਗਈ। ਡੇਢ ਸੌ ਅੰਗ ਕੱਟੂ ਚ ਕੱਟਤਾ, ਕੰਡੋਮ ਚ ਪਾ ਕੇ ਗੁਰਬਾਣੀ ਸੁਖਮਨੀ ਸਾਹਿਬ ਦੀ ਪਵਿੱਤਰ ਬਾਣੀ ਨੂੰ ਨਵੇਂ ਗਾਉਂ ਚੰਡੀਗੜ੍ਹ ਨੇੜੇ ਸੁੱਟਿਆ ਗਿਆ, ਰਤੀਏ ਚ ਹੋਈ। ਪਰ ਸਿੱਖ ਕੌਮ ਨਹੀਂ ਜਾਗ ਰਹੀ, ਉਹਨਾਂ ਦੇ ਸਿਰ ਤੇ ਨਹੀਂ ਲੱਗ ਰਹੀ। ਪਤਾ ਨਹੀਂ ਕੈਸੇ ਸਿੱਖ ਹੋ ਗਏ, ਕੀ ਕਾਰਨ ਹੈ, ਕਿਉਂ ਸਾਡੇ ਰਾਗੀ, ਢਾਡੀ, ਗ੍ਰੰਥੀ, ਬਾਬੇ, ਪ੍ਰਚਾਰਕ, ਜਥੇਦਾਰ, ਜਥੇਬੰਦੀਆਂ ਕੋਈ ਨਹੀਂ। ਹੈਰਾਨੀ ਦੀ ਗੱਲ ਹੈ, ਐ ਸੁੱਤੇ ਪਏ ਨੇ। ਡੱਲੇਵਾਲ ਸਾਹਿਬ ਜਾ ਰਹੇ ਨੇ ਬਹੀਰਾਂ ਕੱਤ ਕੱਤ ਕੇ, ਅੱਜ ਆ ਫਲਾਣਾ ਜਥੇਦਾਰ ਲਾ ਰਿਹਾ ਹਾਜ਼ਰੀ, ਅੱਜ ਫਲਾਣੀ ਪਾਰਟੀ ਲਾ ਰਹੀ ਹੈ ਹਾਜ਼ਰੀ ਡੱਲੇਵਾਲ ਸਾਹਿਬ ਦੇ। ਇਹਦੇ ਲਈ ਪਤਾ ਨਹੀਂ ਸਿੱਖੀ ਲਈ ਕਿਉਂ ਨਹੀਂ ਹੈਗਾ ਭਾਈ। ਇਹਨੂੰ ਇਹਨੂੰ ਮਾਰਨਾ ਹੀ ਚਾਹੁੰਦੇ ਨੇ ਸਿੱਖ। ਇਹ ਬੇਨਤੀ ਹੈ ਸਾਧ ਸੰਗਤ ਜੀ, ਹੁਣ ਗਿਆਰਾਂ ਤਰੀਕ ਨੂੰ ਇਕੱਠ ਹੈ ਸਿੱਖੋ, ਗਿਆਰਾਂ ਨੂੰ ਇਹ ਮੈਦਾਨ ਨੂੰ ਭਰ ਦਿਓ। ਆਹ ਐਡਾ ਮੈਦਾਨ ਹੈ ਦੇਖੋ ਐਡਾ, ਇਹ ਦੋ ਢਾਈ ਕਿੱਲਿਆਂ 'ਚ ਹੈ। ਇਹ ਅੱਜ ਤੱਕ ਕਦੇ ਭਰਿਆ ਨਹੀਂ ਸਿੱਖਾਂ ਨੇ। ਪੰਜ ਤਰੀਕ ਨੂੰ ਥੋੜ੍ਹੇ ਜਿਹੇ ਆਏ ਤੇ ਤੇ ਇਹਨੂੰ ਗਿਆਰਾਂ ਤਰੀਕ ਨੂੰ ਜੇ ਭਰ ਦੋਗੇ ਤਾਂ ਕੁਛ ਆਸ ਹੋਊਗੀ। ਨਹੀਂ ਉਹ ਸਿੰਘ ਕਹਿੰਦਾ ਗਿਆਰਾਂ ਤੋਂ ਬਾਅਦ ਸਾਰੇ ਚਲੇ ਜਾਇਓ, ਮੈਨੂੰ ਕਿਸੇ ਦੀ ਲੋੜ ਨਹੀਂ ਹੈਗੀ। ਕਹਿੰਦਾ ਮੈਂ ਆਪੀ ਗੁਰੂ ਨਾਲ ਜੋ ਹੋਊਗਾ ਦੇਖੀ ਜਾਊ, ਗਿਆਰਾਂ ਤੋਂ ਬਾਅਦ ਇੱਥੇ ਮੈਨੂੰ ਕੋਈ ਨਾ ਖੜਿਓ, ਕਹਿੰਦਾ ਸਾਰੇ ਵਗ ਜਿਓ ਉਰੋਂ ਜੇ ਤੁਸੀਂ ਕਰ ਨਹੀਂ ਸਕਦੇ ਕੁਛ ਸਿੱਖ। ਇਹ ਉਹਦੀ ਬੇਨਤੀ ਹੈ ਸਾਧ ਸੰਗਤ ਜੀ। ਇਸ ਲਈ ਆਪ ਨੂੰ ਬੇਨਤੀ ਹੈ ਵੀ ਹੁਣ ਸ਼ਹੀਦੀ ਦਿਹਾੜੇ ਮਨਾ ਕੇ ਆਪਾਂ ਸਾਰੇ ਉਹ ਸ਼ਹੀਦਾਂ ਦੇ ਪੂਰਨਿਆਂ ਤੇ ਪਹਿਰਾ ਦਈਏ ਵੀ ਉਹ ਸ਼ਹੀਦਾਂ ਨੇ ਸ਼ਹੀਦੀਆਂ ਸਰਬੰਸ ਗੁਰੂ ਸਾਹਿਬ ਨੇ ਕਿਸ ਗੱਲ ਲਈ ਮਾਰਿਆ ਸੀ। ਉਹਨਾਂ ਨੇ ਸਰਬੰਸ ਵਾਰ ਕੇ ਇੱਕੋ ਗੱਲ ਆਖੀ ਸੀ ਸਾਨੂੰ, ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਸਾਧ ਸੰਗਤ ਜੀ, ਵੱਧ ਤੋਂ ਵੱਧ ਹੁਣ ਗਿਆਰਾਂ ਤਰੀਕ ਦੀਆਂ ਆਪਾਂ ਤਿਆਰੀਆਂ ਕਰੀਏ। ਸਾਰਿਆਂ ਨੂੰ ਬੇਨਤੀ ਹੈ ਗਿਆਰਾਂ ਜਨਵਰੀ ਸ਼ਨੀਵਾਰ ਨੂੰ ਸਮਾਣਾ ਦੇ ਤਹਿਸੀਲ ਨੇੜੇ ਪਾਰਕ 'ਚ ਪਹੁੰਚੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।